ਵੀ ਗਰਮੀ 'ਚ ਕਿਹੜਾ ਫੁੱਲ ਹੋਊਗਾ, ਵੀ ਸਾਰੇ ਸੁੱਕ ਜਾਣਗੇ।
ਹਾਂਜੀ।
ਤੇ ਮੈਂ 1000 ਕੁ ਰੁਪਏ ਦੇ ਉਹਨੇ ਮੈਨੂੰ 300 ਬੂਟੇ ਦਿੱਤੇ ਸੀਗੇ 1000 ਰੁਪਏ ਦੇ।
ਅੱਛਾ ਅੱਛਾ।
ਤੇ ਉਹ ਮੈਂ ਇੱਕ ਮਰਲੇ ਦੇ ਵਿੱਚ ਲਾ ਕੇ ਦੇਖੇ ਸੀਗੇ।
ਠੀਕ ਹੈ ਜੀ।
ਉਹ ਜਿਹੜੇ 1.5 ਕਿੱਲੇ ਦੀ ਉਹਨਾਂ ਮੈਨੂੰ ਖੁਸ਼ੀ ਨਹੀਂ ਹੋਈ ਸੀ ਜਦੋਂ ਗਰਮੀ ਦੇ ਵਿੱਚ ਜਿਹੜਾ ਉਹ ਇੱਕ ਮਰਲਾ ਖਿੜ ਗਿਆ ਸੀਗਾ।
ਦੋਸਤੋ, ਆਪਣੇ ਚੈਨਲ ਤੇ ਫੁੱਲਾਂ ਦੀ ਖੇਤੀ ਬਾਰੇ ਬਹੁਤ ਘੱਟ ਵੀਡੀਓ ਅਪਲੋਡ ਸੀਗੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਗੇਂਦੇ ਦੀ ਖੇਤੀ ਦੀ A to Z ਜਿਹੜੀ ਜਾਣਕਾਰੀ ਲਵਾਂਗੇ।
ਫੁੱਲ ਜਿਹੜੀ ਜਿਵੇਂ ਕਣਕ ਵੱਢ ਕੇ ਲਾਵਾਂਗੇ ਉਹਦੇ 'ਚ ਲੱਗਣਾ ਇਹ, ਉਹਦੇ ਤੇ ਗਾਂਹ ਪੰਜਾਬ ਬੀਜੂਗਾ।
ਨੌਜਵਾਨ ਕਿਸਾਨ ਭਰਾ ਕੋਲੇ ਆਏ ਆ ਜਿਨ੍ਹਾਂ ਦਾ ਕਾਫੀ ਸਾਲਾਂ ਦਾ ਗੇਂਦੇ ਦੀ ਖੇਤੀ ਤੇ ਤਜਰਬਾ ਹੈਗਾ। ਬੀਜਣ ਤੋਂ ਲੈ ਕੇ ਇਹਦੀ ਮਾਰਕੀਟਿੰਗ ਤੱਕ ਬਾਈ ਦਾ ਵਧੀਆ ਤਜਰਬਾ ਤੇ ਪੂਰੀ ਗੱਲਬਾਤ ਬਾਈ ਨਾਲ ਆਪਾਂ ਕਰਾਂਗੇ, ਸਵਾਲ ਜਵਾਬ ਹੋਣਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਜਿਹੜੇ ਭਰਾਵਾਂ ਨੇ ਫੁੱਲਾਂ ਦੀ ਖੇਤੀ ਚ ਆਉਣਾ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਵਧੀਆ ਹੋਊਗੀ। ਗੇਂਦੇ ਦੇ ਨਾਲ ਹੋਰ ਕਿਹੜੇ ਕਿਹੜੇ ਕੱਟ ਫਲਾਵਰ ਆ ਜਿਹੜੇ ਆਪਾਂ ਲਾ ਸਕਦੇ ਆ, ਆਜੋ ਵੀਡੀਓ 'ਚ ਗੱਲਬਾਤ ਕਰਦੇ ਆਂ ਬਾਈ ਨਾਲ। ਸਤਿ ਸ਼੍ਰੀ ਅਕਾਲ ਸੁਖਚੈਨ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਬਾਈ ਜੀ,
ਸਵਾਗਤ ਹੈ ਬਾਈ ਆਪਣੇ YOUNG FARMER channel ਤੇ ਤੁਹਾਡਾ ਜੀ, ਹੈਨਾ।
ਧੰਨਵਾਦ ਬਾਈ ਜੀ। ਹਾਂਜੀ,
ਕਿੰਨੇ ਸਾਲ ਹੋ ਗਏ ਬਾਈ, ਅੱਜ ਆਪਾਂ 2025 ਦੀ ਗੱਲ ਕਰੀਏ, ਫੁੱਲਾਂ ਦੀ ਖੇਤੀ ਪਹਿਲੀ ਵਾਰੀ ਕਦੋਂ ਸ਼ੁਰੂ ਕੀਤੀ ਸੀ ਤੇ ਕਿਵੇਂ ਸਬੱਬ ਬਣਿਆ?
ਸਟਾਰਟਿੰਗ 2014 ਤੋਂ ਕੀਤੀ ਸੀਗੀ।
ਅੱਛਾ ਬਾਈ।
ਗੋਭੀ ਲਾਈ ਸੀਗੀ ਤੇ ਗੋਭੀ ਦੀ ਪਨੀਰੀ ਘਟ ਗਈ ਸੀਗੀ ਤੇ ਇਹਦੀ ਪਨੀਰੀ ਸਾਡੇ ਕੋਲੇ ਵੈਸੇ ਸ਼ੌਂਕ ਨੂੰ ਲਾਉਂਦੇ ਹੁੰਦੇ ਸੀ ਤੇ ਪਨੀਰੀ ਇਹਦੀ ਖੜੀ ਸੀਗੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਸ਼ੌਂਕ ਮੈਨੂੰ ਨਹੀਂ ਸੀਗੀ, ਫਾਦਰ ਸਾਹਿਬ ਨੇ ਲਾਤਾ ਸੀਗਾ।
ਅੱਛਾ।
ਫੁੱਲ ਖਿੜ ਗਿਆ ਸੀ ਜਦੋਂ, ਤੇ ਉਦੋਂ ਫਾਦਰ ਸਾਹਿਬ ਹੀ ਆਂਦੇ ਇਹਨੂੰ ਵਿਕ ਵੀ ਜਾਂਦਾ, ਇਹ ਵੇਚਿਆ।
ਹੂੰ।
ਮੈਂ ਫਿਰ ਉਹਨੂੰ ਬਾਜ਼ਾਰ ਪੁੱਛ ਕੇ ਆਇਆ, ਉਹ ਕਹਿੰਦੇ ਵੀ 10 ਕਿੱਲੋ ਸਾਨੂੰ ਦੇ ਜਾ।
ਅੱਛਾ। ਹਾਂਜੀ।
ਮੈਨੂੰ ਨਹੀਂ ਪਤਾ ਸੀ ਵੀ ਇੰਨਾ ਇਹ 10 ਕਿੱਲੋ ਇੱਕ ਲਾਈਨ ਦੇ ਵਿੱਚੋਂ ਹੀ ਨਿਕਲ ਜੂਗਾ। ਤੇ ਉਹ ਲੱਗ ਗਈ ਸੀ ਸਾਡੇ ਕੋਲੇ ਇੱਕ ਕਨਾਲ।
ਅੱਛਾ। ਠੀਕ ਹੈ ਜੀ।
ਤੇ ਉਹ ਫੁੱਲ ਅਸੀਂ ਜਦੋਂ 6-7 ਲਾਈਨਾਂ ਤੋੜੀਆਂ ਤਾਂ 60 ਕਿੱਲੋ ਹੋ ਗਿਆ। ਜਦੋਂ ਤੋਲਿਆ, ਮੈਂ ਕਿਹਾ ਯਾਰ ਉਹਨੂੰ ਤਾਂ 10 ਕਿੱਲੋ ਦੇਣਾ, 50 ਕਿੱਲੋ ਕਿਹਨੂੰ ਦੇਵਾਂਗੇ? ਤੇ ਮੈਂ ਗੱਡੀ 'ਚ ਧਰ ਕੇ ਉਵੇਂ ਲੈ ਗਿਆ। ਮੈਂ ਕਿਹਾ ਯਾਰ 60 ਕਿੱਲੋ ਆ, ਇਹ ਵਿਕ ਜੂਗਾ ਇੰਨਾ? ਉਹ ਕਹਿੰਦਾ ਮੇਰੇ ਕੋਲ ਹੀ ਰੱਖ ਜਾ। ਤੇ ਉਦੋਂ ਇੰਨਾ ਸੀ ਵੀ ਉਹਨੂੰ ਥੋੜ੍ਹਾ ਜਿਹਾ ਰੇਟ ਘੱਟ 'ਚ ਦਿੱਤਾ ਸੀਗਾ।
ਹਾਂਜੀ।
ਤੇ ਮੈਨੂੰ ਐਂ ਹੋ ਗਿਆ ਚਲੋ ਵਿਕੀ ਤਾਂ ਜਾਂਦਾ।
ਹਾਂਜੀ।
ਤੇ ਉਦੋਂ ਫਿਰ ਕਨਾਲ ਮੇਰੀ ਉਦੋਂ 30,000 ਦੀ ਨਿਕਲ ਗਈ ਸੀਗੀ।
ਅੱਛਾ ਬਾਈ।
ਉਦੋਂ ਫਿਰ 30,000 ਦੀ, ਇੱਕ ਤਾਂ ਉਦੋਂ ਬਚਪਨਾ ਸੀਗਾ ਤੇ ਇੱਕ 30,000 ਤਾਜ਼ਾ ਤਾਜ਼ਾ ਬਣਿਆ ਸੀ।
ਹੂੰ।
ਇੱਕ ਉਹਦੇ ਮਨ ਦੇ ਵਿੱਚ ਤਾਂ ਵਿਚਾਰ ਆਉਂਦੇ ਆ ਵੀ ਇਹ ਤਾਂ ਕਿੱਲੇ ਦੇ ਹਿਸਾਬ ਨਾਲ ਐਵਰੇਜ ਕੱਢੀਏ ਤਾਂ ਇਹ ਤਾਂ ਬਹੁਤ ਜ਼ਿਆਦਾ ਨਿਕਲ ਜਾਂਦਾ।
ਜੋੜ ਘਟਾਅ ਲਾ ਲਿਆ ਆਪਾਂ ਸਾਰਾ।
ਜੋੜ ਘਟਾਓ ਹਰੇਕ ਦੇ ਮਨ 'ਚ ਹੀ ਹੁੰਦਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਮੈਂ ਲਾਤਾ ਸੀਗਾ 1.5 ਕਿੱਲਾ ਲਾਤਾ ਸੀਗਾ।
ਅੱਛਾ ਜੀ।
ਫਾਦਰ ਸਾਹਿਬ ਕਹਿੰਦੇ ਵੀ ਓਨਾ ਕੁ ਲਾਈ ਜਿੰਨਾ ਕੁ ਤਾਂ ਇੱਥੋਂ ਹੈਂਡਲ ਹੋ ਜੇ।
ਹਾਂਜੀ।
ਤੇ ਜਦੋਂ ਪਹਿਲੇ ਸਾਲ ਕਨਾਲ ਲਾਈ ਸੀਗੀ, ਉਦੋਂ ਫਿਰ 30,000 ਰੁਪਇਆ ਮੈਂ ਉਹ ਮਾਰਕੀਟਿੰਗ ਨੂੰ ਹੈਂਡਲ ਕਰਨ ਵਾਸਤੇ ਖਰਚਤਾ ਸੀ। ਯਾਨੀ ਕਿ ਸਾਰੇ ਦਿੱਲੀ ਤੱਕ ਮੈਂ ਜਾ ਆਇਆ ਸੀਗਾ ਫੁੱਲਾਂ ਵਾਲਿਆਂ ਕੋਲੇ, ਲੁਧਿਆਣਾ ਦਿੱਲੀ ਤੱਕ ਉਹਨਾਂ ਦੇ ਕੰਟੈਕਟ ਲਏ।
ਠੀਕ ਹੈ ਬਾਈ।
ਤਾਂ ਜਦੋਂ ਅਗਲਾ 1.5 ਕਿੱਲਾ ਅਗਲੇ ਸਾਲ ਲਾਇਆ ਸੀਗਾ ਤੇ ਉਹ ਫੋਨ ਕੀਤੇ, ਫਿਰ ਉਹ ਵਧੀਆ ਸੇਲ ਹੋ ਗਿਆ ਸੀ ਉਹ ਵੀ।
ਹਾਂਜੀ। ਅੱਛਾ।
ਹਾਂਜੀ, ਪਹਿਲਾਂ ਜਾਫਰੀ ਤੋਂ ਸਟਾਰਟਿੰਗ ਕੀਤੀ ਸੀਗੀ, ਉਦੋਂ 2 ਸਾਲ ਅਸੀਂ ਜਾਫਰੀ ਲਾਉਂਦੇ ਰਹੇ। ਉਦੋਂ ਬਾਅਦ ਮੈਨੂੰ ਇਹ ਨਹੀਂ ਸੀਗਾ ਵੀ ਫੁੱਲਾਂ ਵਾਲੇ ਫਿਰ ਕਹਿੰਦੇ ਸੀ ਗਰਮੀ ਵਿੱਚ ਗੇਂਦਾ ਆਉਂਦਾ।
ਹੂੰ।
ਇਹਦਾ ਮੈਨੂੰ ਪਹਿਲਾਂ ਇਹ ਨਹੀਂ ਪਤਾ ਸੀ ਵੀ ਇਹ ਜਾਫਰੀ ਹੁੰਦੀ ਹੈ। ਮੈਂ ਦੁਕਾਨ 'ਤੇ ਜਾ ਕੇ ਕਹਿੰਦਾ ਹੁੰਦਾ ਸੀ ਮੈਂ ਗੇਂਦਾ ਲਾਇਆ।
ਅੱਛਾ।
ਜਾਫਰੀ ਤਾਂ ਉਦੋਂ ਪਤਾ ਲੱਗਿਆ ਵੀ ਇਹ ਜਾਫਰੀ ਹੁੰਦੀ ਹੈ ਜਦੋਂ ਫੁੱਲਾਂ ਵਾਲਿਆਂ ਨੇ ਦੱਸਿਆ। ਉਦੋਂ ਬਾਅਦ ਬੁੱਕਸ ਵਗੈਰਾ ਪੜ੍ਹੀਆਂ, ਫਿਰ ਪਤਾ ਲੱਗਿਆ ਵੀ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਉਂਦੀਆਂ।
ਠੀਕ ਹੈ ਜੀ। ਹਾਂਜੀ।
ਫਿਰ ਫੁੱਲਾਂ ਵਾਲੇ ਕਹਿੰਦੇ ਵੀ ਤੂੰ ਗੇਂਦਾ ਵੀ ਲਾਇਆ ਕਰ।
ਹੂੰ।
ਤੇ ਫਿਰ ਗੇਂਦੇ ਦੀ ਪਨੀਰੀ ਨਹੀਂ ਮੈਨੂੰ ਪਤਾ ਸੀ ਕਿੱਥੋਂ ਮਿਲੂ। ਫਿਰ ਮੈਂ ਬੀਜ ਦੁਕਾਨਾਂ ਵਾਲਿਆਂ ਨੂੰ ਪੁੱਛਣ ਲੱਗ ਗਿਆ, ਲੁਧਿਆਣੇ ਜਿਵੇਂ ਯੂਨੀਵਰਸਿਟੀ ਦੇ ਸਾਹਮਣੇ ਦੁਕਾਨਾਂ ਹੈਗੀਆਂ, ਉਹਨਾਂ ਨੂੰ ਪੁੱਛਿਆ।
ਹਾਂਜੀ ਹਾਂਜੀ।
ਹੋਰ ਯੂਨੀਵਰਸਿਟੀ ਦੀਆਂ ਕਈ ਵੈਰਾਈਟੀਆਂ ਆਉਂਦੀਆਂ, ਪਰ ਮੈਂ ਉਹਨਾਂ ਦਾ ਤਜਰਬਾ ਨਹੀਂ ਕੀਤਾ ਹਜੇ ਤੱਕ।
ਜੀ ਬਾਈ।
ਤੇ ਫਿਰ ਜ਼ਿਮੀਂਦਾਰ ਭਰਾ ਨਾਲ ਹੀ ਕਿਸੇ ਨਾਲ ਕੰਟੈਕਟ ਹੋਇਆ ਸੀ, ਉਹ ਗੇਂਦਾ ਲਾਉਂਦਾ ਸੀਗਾ ਥੋੜ੍ਹਾ ਜਿਹਾ ਮੇਰੇ ਵਾਸਤੇ ਪਨੀਰੀ ਉਹਨੇ, ਮੈਂ ਉਹ ਤੋਂ ਕਿਹਾ ਵੀ 1000 ਕੁ ਰੁਪਏ ਦੀ ਲੈ ਆ, ਕਿਉਂਕਿ ਗਰਮੀ ਦੇ ਵਿੱਚ ਮੈਨੂੰ ਐਵੇਂ ਸੀ ਵੀ ਗਰਮੀ 'ਚ ਕਿਹੜਾ ਫੁੱਲ ਹੋਊਗਾ ਵੀ ਸਾਰੇ ਸੁੱਕ ਜਾਣਗੇ।
ਹਾਂਜੀ।
ਤੇ ਮੈਂ 1000 ਕੁ ਰੁਪਏ ਦੇ ਉਹਨੇ ਮੈਨੂੰ 300 ਬੂਟੇ ਦਿੱਤੇ ਸੀਗੇ 1000 ਰੁਪਏ ਦੇ।
ਅੱਛਾ ਅੱਛਾ।
ਤੇ ਉਹ ਮੈਂ ਇੱਕ ਮਰਲੇ ਦੇ ਵਿੱਚ ਲਾ ਕੇ ਦੇਖੇ ਸੀਗੇ।
ਠੀਕ ਹੈ ਜੀ।
ਉਹ ਜਿਹੜੇ 1.5 ਕਿੱਲੇ ਦੀ ਉਹਨਾਂ ਮੈਨੂੰ ਖੁਸ਼ੀ ਨਹੀਂ ਹੋਈ ਸੀ, ਜਦੋਂ ਗਰਮੀ ਦੇ ਵਿੱਚ ਜਿਹੜਾ ਉਹ ਇੱਕ ਮਰਲਾ ਖਿੜ ਗਿਆ ਸੀਗਾ, ਉਹ ਇੱਕ ਮਰਲਾ ਵੀ 3-4 ਹਜ਼ਾਰ ਦਾ ਵੇਚਤਾ ਸੀਗਾ ਮੈਂ।
ਠੀਕ ਹੈ ਜੀ। ਅੱਛਾ।
ਤੇ ਉਸ ਤੋਂ ਬਾਅਦ ਫਿਰ ਮੈਂ ਆਪ ਹੀ ਮੰਗਵਾਉਣ ਲੱਗ ਗਿਆ ਸੀ ਪਨੀਰੀ, ਉਹਦੀ ਗਰਮੀ ਚੋਂ ਕਲਕੱਤੇ ਆਉਂਦੀ ਆ।
ਠੀਕ।
ਸਟਾਰਟਿੰਗ ਵੈਸੇ ਜਾਫਰੀ ਤੋਂ ਕਰਨੀ ਚਾਹੀਦੀ ਆ, ਪਰ ਤੁਸੀਂ ਜਿਵੇਂ ਕਿਹਾ ਘੱਟ ਮਿਹਨਤ, ਘੱਟ ਮਿਹਨਤ ਦੀ ਗੱਲ ਨਹੀਂ, ਮਿਹਨਤ ਇਹਦੇ 'ਚ ਕਾਫੀ ਹੈਗੀ ਆ।
ਹੂੰ। ਠੀਕ ਹੈ ਜੀ।
ਮਿਹਨਤ ਜਿੰਨੀ ਮਿਹਨਤ ਜ਼ਿਆਦਾ ਆ, ਓਨਾ ਪ੍ਰੋਫਿਟ ਵੀ ਜ਼ਿਆਦਾ ਆ।
ਹਾਂਜੀ।
ਤੇ ਪਹਿਲਾਂ ਜਾਫਰੀ ਵੀ ਕਰ ਲੈਣੀ ਚਾਹੀਦੀ, ਗੁਲਾਬ 'ਚ ਵੀ ਬਹੁਤ ਵਧੀਆ ਪ੍ਰੋਫਿਟ ਆ।
ਠੀਕ।
ਗੁਲਾਬ ਗਿੱਲਾ ਵੀ ਵਿਕ ਜਾਂਦਾ, ਸੁੱਕਾ ਵੀ ਵਿਕ ਜਾਂਦਾ, ਤੇ ਗੁਲਾਬ ਦੇ ਵਿੱਚ ਵੀ ਵਧੀਆ ਪ੍ਰੋਫਿਟ ਆ।
ਹਾਂਜੀ।
ਗਰਮੀ 'ਚ ਪਹਿਲਾਂ ਸਟਾਰਟਿੰਗ ਫਾਰਮਰ ਗਰਮੀ ਤੋਂ ਨਾ ਕਰੇ, ਕਿਉਂਕਿ ਗਰਮੀ 'ਚ ਪਾਣੀ ਉਹਨੂੰ ਜ਼ਿਆਦਾ ਚਾਹੀਦਾ ਹੁੰਦਾ, ਤੇ ਵੈਸੇ ਮਾਤਰਾ ਲਿਮਟਿਡ ਚਾਹੀਦੀ ਇਹਦੀ, ਵੱਟਾਂ 'ਤੇ ਪਾਣੀ ਨਹੀਂ ਚੜਾਉਣਾ ਹੁੰਦਾ, ਤੇ ਗਰਮੀ 'ਚ ਘਾਹ ਕੱਖ ਵੀ ਜ਼ਿਆਦਾ ਹੁੰਦੇ ਆ।
ਹੂੰ। ਹਾਂਜੀ। ਠੀਕ ਹੈ ਜੀ। ਅੱਛਾ।
ਜਾਫਰੀ ਵੈਰਾਈਟੀ ਸਰਦੀ 'ਚ ਹੁੰਦੀ ਆ।
ਠੀਕ ਹੈ ਜੀ।
ਇਹਦੇ ਵਿੱਚ ਵੀ 4 ਵੈਰਾਈਟੀਆਂ ਹੈਗੀਆਂ ਆਪਣੇ ਕੋਲੇ, ਅਲੱਗ-ਅਲੱਗ ਟਾਈਮ 'ਤੇ ਹੀ ਲੱਗਦੀਆਂ, ਹਰੇਕ ਮਹੀਨੇ ਉਹਦੀ ਵੈਰਾਈਟੀ ਚੇਂਜ ਹੋ ਜਾਂਦੀ ਆ।
ਹੂੰ। ਜੀ।
15-15 20-20 ਦਿਨਾਂ ਦੇ ਸਪੇਸ ਨਾਲ ਉਹਦਾ ਫੁੱਲ ਦਾ ਫਰਕ ਹੁੰਦਾ ਵੀ ਉਹ ਕੋਈ ਲੇਟ ਆਉਂਦਾ, ਕੋਈ ਪਹਿਲਾਂ ਆ ਜਾਂਦਾ।
ਜੀ।
ਤੇ ਜਨਵਰੀ ਤੋਂ ਬਾਅਦ ਜਦੋਂ ਲੱਗਣਾ ਸ਼ੁਰੂ ਹੋ ਜਾਂਦਾ, ਪਲਾਂਟੇਸ਼ਨ ਸ਼ੁਰੂ ਹੋ ਜਾਂਦੀ ਆ, ਉਦੋਂ ਗੇਂਦੇ ਦੀ ਸ਼ੁਰੂ ਹੋ ਜਾਂਦੀ ਹੈ ਤੇ ਜੁਲਾਈ ਤੱਕ ਗੇਂਦਾ ਚੱਲਦਾ।
ਹੂੰ। ਜੀ।
ਅੱਗੇ ਅਗਸਤ ਤੋਂ ਲੈ ਕੇ ਅਕਤੂਬਰ ਨਵੰਬਰ ਤੱਕ ਜਾਫਰੀ ਲੱਗਦੀ ਆ।
ਹੂੰ। ਜ਼ਿਆਦਾ ਇਹਦੀ ਡਿਮਾਂਡ ਬਈ ਕਿੱਥੇ ਹੈਗੀ ਹੈ ਜਾਫਰੀ ਦੀ? ਤੇ ਮੰਨ ਲਓ ਰੇਟ ਦੀ ਜੇ ਗੱਲ ਕਰੀਏ, ਐਵਰੇਜ ਰੇਟ ਕਿੰਨਾ ਕੁ ਰਹਿੰਦਾ ਸੀਜ਼ਨ ਦੇ ਵਿੱਚ?
ਐਵਰੇਜ 10 ਕੁ ਰੁਪਏ ਤੋਂ ਲੈ ਕੇ ਜਾਫਰੀ ਦਾ 40-50 ਇੱਥੇ ਤੱਕ ਹੋ ਜਾਂਦਾ, ਤੇ ਗਰਮੀਆਂ ਦੇ ਵਿੱਚ 100 ਪਲੱਸ ਵੀ ਹੋ ਜਾਂਦਾ ਹੁੰਦਾ।
ਹਾਂਜੀ।
ਗਰਮੀਆਂ 'ਚ ਉਹਨਾਂ ਵੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਜ਼ਿਆਦਾ ਨਿਕਲਦਾ ਕਿੱਥੇ ਆ ਫੁੱਲ ਆਪਣਾ, ਡਿਮਾਂਡ ਕਿੱਥੇ ਹੁੰਦੀ ਹੈ ਜ਼ਿਆਦਾ ਜੀ?
ਡਿਮਾਂਡ ਤਕਰੀਬਨ ਮੈਂ 200 ਕਿਲੋਮੀਟਰ ਏਰੀਆ ਕਵਰ ਕਰਦਾ ਆਸੇ ਪਾਸੇ, 200 ਕਿਲੋਮੀਟਰ ਇੱਧਰਲੀ ਸਾਈਡ, 200 ਕਿਲੋਮੀਟਰ ਇੱਧਰਲੀ ਸਾਈਡ।
ਠੀਕ ਹੈ ਜੀ।
ਹਾਂਜੀ, ਤਕਰੀਬਨ 400 ਕਿਲੋਮੀਟਰ ਏਰੀਆ ਹੋ ਗਿਆ ਟੋਟਲੀ।
ਅੱਛਾ।
ਹਾਂਜੀ।
ਤੇ ਮਾਰਕੀਟਿੰਗ ਕਿਵੇਂ ਕਰਦੇ ਹੋ? ਮੰਨ ਲਓ ਲੇਬਰ ਨੇ ਤੜਾਈ ਕੀਤੀ ਹੈ ਨਾ, ਕਿੰਨਾ ਟਾਈਮ ਫੁੱਲ ਇਹ ਕੱਢ ਜਾਂਦਾ ਜੇ ਆਪਾਂ ਰੱਖਣਾ ਹੋਵੇ, ਤੇ ਤੁਸੀਂ ਮਾਰਕੀਟਿੰਗ ਕਿਵੇਂ ਕਰਦੇ ਹੋ?
ਮਾਰਕੀਟਿੰਗ ਹੁਣ ਸ਼ੁਰੂ ਤੋਂ ਕੰਟੈਕਟ ਜਿਹੜੇ ਬਣੇ ਹੋਏ ਆ ਉਹਨਾਂ ਨੂੰ, ਉਹਨਾਂ ਨਾਲ ਹੀ ਗੱਲ ਆ, ਤੇ ਜਦੋਂ ਫੁੱਲ ਚੱਲ ਪੈਂਦਾ ਫਿਰ ਉਹਨਾਂ ਨੂੰ ਸਟਾਰਟ ਕਰ ਦਈਦਾ ਫਲਾਵਰ ਦੇਣਾ ਸਾਰਿਆਂ ਨੂੰ, ਤੇ ਮੰਦੀ ਵੀ ਆ ਜਾਂਦੀ ਇਹਦੇ ਵਿੱਚ।
ਹਾਂਜੀ। ਅੱਛਾ।
ਹਾਂਜੀ, ਜਦੋਂ ਵਿਆਹ ਸ਼ਾਦੀ ਨਹੀਂ ਹੁੰਦੇ, ਤਿਉਹਾਰ ਨਹੀਂ ਹੁੰਦੇਗੇ, ਉਦੋਂ ਕਾਫੀ ਮੰਦੀ ਆ ਜਾਂਦੀ ਤੇ ਫੁੱਲ ਬਹੁਤ ਜ਼ਿਆਦਾ ਖੜੇ ਹੁੰਦੇ ਆ, ਉਦੋਂ ਘੱਟ ਰੇਟ ਵੀ ਘੱਟ ਹੁੰਦਾ।
ਹਾਂਜੀ। ਅੱਛਾ। ਠੀਕ ਹੈ ਜੀ।
ਹਾਂਜੀ।
ਜਿਵੇਂ ਬਈ ਫੁੱਲ ਮੰਨ ਲਓ ਖੜਦਾ, ਕਦੇ ਡਿਮਾਂਡ ਨਹੀਂ ਆਉਂਦੀ ਹਨਾ, 15-20 ਦਿਨ ਮਹੀਨਾ ਖੜ ਗਿਆ, ਫੁੱਲ ਨੂੰ ਕੋਈ ਨੁਕਸਾਨ ਹੈਗਾ ਜੀ?
15 ਕੁ ਦਿਨ ਖੜ ਜਾਂਦਾ ਫੁੱਲ, ਹਾਂਜੀ, ਉਸ ਤੋਂ ਬਾਅਦ ਦਾਗੀ ਹੋਣ ਲੱਗ ਜਾਂਦਾ।
ਜਿਹੜੀ ਤੁਹਾਡੀ ਸੇਲ ਆ ਖੇਤ ਦੇ ਵਿੱਚੋਂ ਹੋਣੀ ਆ, ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਹੁੰਦੀ ਆ, ਆਰਡਰ ਆਉਂਦੇ ਆ ਤੁਹਾਨੂੰ ਫੇਰ ਹੀ ਤੜਾਈ ਕਰਦੇ ਹੋ ਕਿ ਡੇਲੀ ਸਪਲਾਈ ਹੁੰਦੀ ਹੈ?
ਪਤਾ ਹੀ ਹੁੰਦਾ ਰੈਗੂਲਰ ਜਦੋਂ ਕੰਮ ਚੱਲ ਪੈਂਦਾ ਵੀ ਇੰਨੇ ਕੁ ਆਰਡਰ ਹੈਗੇ ਆ। ਬਾਕੀ ਵਿਆਹ ਸ਼ਾਦੀਆਂ ਦੇ ਮਹੂਰਤ ਉਹ ਦੇਖ ਲਈਦੇ ਆ, ਤਿਉਹਾਰ ਵੇਖ ਲੈਂਦੇ ਆ, ਡੈਰੀ ਤੇ ਅਗਲੇ ਸਾਲ ਦੇ ਟਿੱਕ ਪਹਿਲਾਂ ਲਾ ਕੇ ਰੱਖ ਲਈਦੇ ਆ ਵੀ ਇੱਥੇ ਇੱਥੇ ਡਿਮਾਂਡ ਆਊਗੀ।
ਹਾਂਜੀ,
ਉਹਦੇ ਕਰਕੇ ਤੁੜਾਈ ਫਿਰ ਲੇਬਰ ਉਨੀ ਕਰਕੇ ਤੇ ਪਹਿਲਾਂ ਹੀ ਤੁੜਾਈ ਕਰਕੇ ਰੱਖ ਲੈਂਦੇ ਹੁੰਦੇ ਆ।
ਠੀਕ ਹੈ ਬਾਈ।
ਡਿਮਾਂਡ ਵੀ ਆਉਂਦੀ ਰਹਿੰਦੀ ਹੈ ਨਾਲ, ਜਿਵੇਂ 10 ਕੁਇੰਟਲ ਦਾ ਆਰਡਰ ਆ ਗਿਆ ਤੇ ਆਪਾਂ 15 ਤੋੜ ਦੇਣਾ, ਕਿਉਂਕਿ ਕੱਲ੍ਹ ਨੂੰ ਵੀ ਚਾਹੀਦਾ ਮੌਕੇ ਤੇ ਆਰਡਰ, ਫਿਰ ਉਹ ਮੌਕੇ ਤੇ ਇੰਨਾ ਮਾਲ ਟੁੱਟਦਾ ਵੀ ਨਹੀਂ।
ਹਾਂਜੀ, ਠੀਕ ਠੀਕ।
8-10 ਜਣੇ ਲੇਬਰ ਲੱਗੀ ਹੁੰਦੀ ਆ। ਹਾਂਜੀ,
ਨਰਸਰੀ ਫਿਰ ਇਹਦੀ ਆਪ ਹੀ ਤਿਆਰ ਕਰਦੇ ਹੋ, ਨਰਸਰੀ ਸੇਲ ਵੀ ਕਰਦੇ ਹੋ, ਜਾਂ ਕਿਸੇ ਨੇ ਲੈਣੀ ਹੋਵੇ ਨਰਸਰੀ ਤਾਂ ਉਹ ਵੀ ਤੁਹਾਡੇ ਨਾਲ ਕਨੈਕਟ ਕਰ ਸਕਦਾ ਕਿ ਆਪਣੇ ਲਈ ਹੀ ਤਿਆਰ ਕਰਦੇ ਹੋ?
ਪਨੀਰੀਆਂ ਜਿਵੇਂ ਜਾਫਰੀ ਦੀਆਂ ਵੈਰਾਈਟੀਆਂ ਹੈਗੀਆਂ ਜਿਹੜੀਆਂ ਆਪਣੇ ਕੋਲੇ, ਉਹਦੀਆਂ ਪਨੀਰੀਆਂ ਅਸੀਂ ਤਿਆਰ ਕਰਦੇ ਹਾਂ ਖੁਦ।
ਹਾਂਜੀ ਜੀ।
ਹਾਂਜੀ, ਕਾਫੀ ਫਾਰਮਰ ਲਿਜਾਂਦੇ ਤਕਰੀਬਨ ਮੇਰੇ ਕੋਲੋਂ, ਜਿੰਨਾ ਕਿ ਮੇਰਾ ਦੂਰ ਤੱਕ ਫੁੱਲ ਜਾਂਦਾ 400 ਕਿਲੋਮੀਟਰ ਦੇ ਏਰੀਏ ਦੇ ਵਿੱਚ, ਉਹਨੇ ਦੂਰ ਹੀ ਪਨੀਰੀਆਂ ਜਾਂਦੀਆਂ ਜੀ।
ਹਾਂਜੀ
ਇੱਧਰ ਸਰਸੇ ਤੋਂ ਲੈ ਕੇ ਇੱਧਰ ਰਾਜਸਥਾਨ ਵੀ ਜਾਂਦੀਆਂ, ਇੱਧਰ ਪਠਾਨਕੋਟ ਤੱਕ ਵੀ ਫਾਰਮਰ ਲੈ ਜਾਂਦੇ ਆ। ਕਈ ਵਾਰੀ ਜਲੰਧਰੋਂ ਖੁਦ ਆ ਕੇ ਵੀ ਲੈ ਜਾਂਦੇ ਆ, ਦੂਰੋਂ ਦੂਰੋਂ ਆ ਕੇ।
ਜੀ ਜੀ
ਤੇ ਫਾਰਮਰ ਨੂੰ ਇੱਦਾਂ ਹੁੰਦਾ ਨਾ ਵੀ ਅਸੀਂ ਮਿਲ ਕੇ ਖੁਦ ਗੱਲਬਾਤ ਕਰਕੇ ਲਈਏ, ਉਹ ਖੁਦ ਆ ਕੇ ਲੈ ਜਾਂਦੇ ਆ। ਮੇਰੇ ਕੋਲ ਘੱਟੋ ਘੱਟ ਮੈਂ 4-5 ਲੱਖ ਬੂਟਾ ਜਾਫਰੀ ਦਾ ਸੇਲ ਕਰ ਦਿੰਦਾ ਇਹ ਤੋਂ ਪਹਿਲਾਂ।
ਜੀ।
ਆਉਣ ਵਾਲੇ ਟਾਈਮ 'ਚ ਵਧਾ ਰਿਹਾ ਕੰਮ।
ਅੱਛਾ ਜੀ।
ਹਾਂਜੀ, ਹਾਈਬ੍ਰਿਡ ਸੀਡ 'ਤੇ ਵੀ ਕੰਮ ਕਰ ਰਿਹਾ।
ਜਾਫਰੀ ਦਾ ਸੀਡ ਤਾਂ ਤੁਸੀਂ ਖੁਦ ਹੀ ਤਿਆਰ ਕਰਦੇ ਹੋ?
ਹਾਂਜੀ, ਹਾਈਬ੍ਰਿਡ ਸੀਡ ਅਸੀਂ ਬਾਈ ਕਰਦੇ ਹਾਂ, ਉਹ ਫਿਰ ਪਨੀਰੀਆਂ ਖੁਦ ਟਰੇ ਦੇ ਵਿੱਚ।
ਠੀਕ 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 ਹੈ ਬਾਈ।
ਹਾਂਜੀ
ਤੇ ਬਾਕੀ ਬਾਈ ਜਿਵੇਂ ਅੱਜ ਕੱਲ੍ਹ ਕਈ ਕਿਸਾਨ ਹੈਗੇ ਜਿਹੜੇ ਕੰਟਰੈਕਟ ਤੇ ਸੀਡ ਪ੍ਰੋਡਕਸ਼ਨ ਦਾ ਵੀ ਕਰਦੇ ਆ, ਉਹ ਵੀ ਟਰਾਈ ਕੀਤਾ ਤੁਸੀਂ ਜਾਂ ਤੁਸੀਂ ਕੱਟ ਫਲਾਵਰ ਤੇ ਕਰ ਰਹੇ ਹੋ?
ਹਾਂਜੀ, ਮੈਂ ਲਾਸਟ ਈਅਰ 18 ਕਿੱਲੇ ਲਾਏ ਸੀਗੇ ਉਹਦੇ ਸੀਡ ਪ੍ਰੋਡਕਸ਼ਨ ਦੇ। ਜਾਫਰੀ ਸੀਗੀ ਮੇਰੇ ਕੋਲ 1.5-2 ਏਕੜ।
ਹਾਂਜੀ,
ਤੇ ਸੀਡ ਪ੍ਰੋਡਕਸ਼ਨ ਦੇ ਵਿੱਚ ਇੱਦਾਂ ਪੇਮੈਂਟ ਬਹੁਤ ਲੇਟ ਆਉਂਦੀ ਆ। ਸੀਡ ਪ੍ਰੋਡਕਸ਼ਨ ਜਿਵੇਂ ਹੁਣ ਆਪਾਂ ਝੋਨਾ ਕੱਟ ਕੇ ਉਹਨੂੰ ਸੀਡ ਪ੍ਰੋਡਕਸ਼ਨ ਲਈ ਕੋਈ ਫਲਾਵਰ ਲਾ ਲੈਂਦੇ ਆ, ਤੇ ਪਹਿਲਾਂ ਤਾਂ ਗੁਡਾਈਆਂ ਦਾ ਖਰਚਾ, ਲੇਬਰ ਦਾ ਖਰਚਾ ਉਹ ਕਾਫੀ ਪੈ ਜਾਂਦਾ, ਪੈਂਦਾ ਤਾਂ ਇਹਦੇ 'ਤੇ ਵੀ ਆ, ਪਰ ਉਹਦੇ 'ਚ ਦਿੱਕਤ ਹੈ 5-6 ਮਹੀਨਿਆਂ ਦੀ ਫਸਲ ਹੁੰਦੀ ਆ।
ਠੀਕ। ਹਾਂਜੀ ਜੀ। ਹੂੰ
ਉਦੋਂ ਬਾਅਦ ਉਹ ਜਿਹੜੀ ਕੰਪਨੀ ਨੂੰ ਆਪਾਂ ਦਿੰਦੇ ਆ ਸੀਡ ਤੇ ਉਹ ਗ੍ਰੇਡਿੰਗ ਕਰਦਾ।
ਹੂੰ।
ਗ੍ਰੇਡਿੰਗ ਵੀ ਇੱਦਾਂ ਨਹੀਂ ਹੁੰਦੀ ਵੀ ਜਾਣ ਸਾਰ ਕਰਨ ਲੱਗ ਜੂਗਾ। ਹੋਰ ਬਹੁਤ ਫਾਰਮਰ ਆਪਣੇ ਤੋਂ ਪਹਿਲਾਂ ਲਾਈਨ ਦੇ ਵਿੱਚ ਲੱਗੇ ਹੁੰਦੇ ਆ, ਉਹਨਾਂ ਦੀ ਗ੍ਰੇਡਿੰਗ ਹੋ ਗਈ, ਆਪਣਾ ਤਾਂ ਝੋਨਾ ਲੱਗ ਕੇ ਝੋਨਾ ਨਿਸਰ ਗਿਆ ਸੀ ਮੇਰਾ ਉਸ ਟਾਈਮ।
ਹਾਂਜੀ।
ਪੇਮੈਂਟ ਬਹੁਤ ਲੇਟ ਹੋ ਗਈ ਸੀ, ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਮੈਨੂੰ ਪਿੱਛੇ ਹਟਣਾ ਪਿਆ।
ਅੱਛਾ, ਠੀਕ ਹੈ।
ਤੇ ਪਿਛਲੇ ਸਾਲ ਮੇਰੇ ਕੋਲ 20 ਕਿੱਲੇ ਰਕਬਾ ਸੀ ਫੁੱਲਾਂ ਹੇਠ, ਤੇ ਇਸ ਸਾਲ ਮੇਰੇ ਕੋਲੇ ਜਾਫਰੀ 4 ਏਕੜ ਆ, ਬਾਕੀ ਕਣਕ ਕੱਟ ਕੇ 5 ਏਕੜ ਗੇਂਦਾ ਲਾਉਣਾ, ਅੱਗੇ ਫਿਰ ਸਰਦੀ ਦੇ ਵਿੱਚ ਰਿਪੀਟ ਉਵੇਂ ਕਰਦੇ ਰਹਿੰਦੇ ਆ।
ਹਾਂਜੀ
ਯਾਨੀ ਕਿ ਸਾਲ ਦਾ ਆਪਾਂ ਵੇਖੀਏ ਤਾਂ 12 ਤੋਂ 14 ਕਿੱਲੇ ਮੈਂ ਗੇਂਦਾ ਕਰ ਦਿੰਦਾ ਜੀ।
ਜੀ।
ਹਾਂਜੀ
ਬਾਈ ਜਿਵੇਂ ਆਪਾਂ ਹੁਣ ਮਾਰਚ ਦੇ ਐਂਡ 'ਚ ਵੀਡੀਓ ਸ਼ੂਟ ਕਰ ਰਹੇ ਆ, ਅੱਗੇ ਜਿਹੜਾ ਸੀਜ਼ਨ ਆ ਰਿਹਾ ਗਰਮੀ ਦਾ ਆ ਰਿਹਾ ਹਨਾ, ਤੇ ਇਹਦੇ ਵਿੱਚ ਗਰਮੀ ਦੇ ਸੀਜ਼ਨ ਵਿੱਚ ਆਪਾਂ ਲਾ ਸਕਦੇ ਹਾਂ ਗੇਂਦਾ, ਕਿਹੜੀਆਂ ਵੈਰਾਈਟੀਆਂ ਲੱਗਦੀਆਂ ਹੈਗੀਆਂ ਤੇ ਉਹਦੀ ਪਨੀਰੀ ਹੈ ਜਿਹੜੀ ਉਹ ਆਪਾਂ ਫਿਰ ਕਿਵੇਂ ਤਿਆਰ ਕਰਦੇ ਹਾਂ?
ਹਾਂਜੀ ਹਾਂਜੀ, ਗਰਮੀ ਵਾਲੀਆਂ ਵੈਰਾਈਟੀਆਂ ਜਿਵੇਂ ਹੁਣ ਵੈਸੇ ਤਾਂ ਹੁਣ ਵੀ ਜ਼ਮੀਨ ਜੇਕਰ ਵਿਹਲੀ ਹੋਵੇ ਤਾਂ ਉੱਥੇ ਵੀ ਗੇਂਦਾ ਲੱਗ ਜਾਂਦਾ।
ਹਾਂਜੀ।
ਉਹ ਕਲਕੱਤੇ ਵਾਲਾ ਲੱਡੂ ਗੇਂਦਾ ਲੱਗਦਾ, ਯਾਨੀ ਕਿ ਕਹਿ ਲਈਏ ਜਨਵਰੀ ਤੋਂ ਲੈ ਕੇ ਜੁਲਾਈ ਤੱਕ ਲੱਡੂ ਗੇਂਦਾ ਲੱਗ ਜਾਂਦਾ।
ਅੱਛਾ।
ਲੱਡੂ ਗੇਂਦੇ ਦੇ ਵਿੱਚ ਵੀ ਵੈਰਾਈਟੀਆਂ ਅਲੱਗ-ਅਲੱਗ ਨੇ, ਉਹ ਅਸੀਂ ਕਲਕੱਤੇ ਤੋਂ ਹੀ ਮੰਗਾਉਂਦੇ ਹਾਂ ਜਦੋਂ ਵੀ ਜ਼ਮੀਨ ਤਿਆਰ ਹੁੰਦੀ ਆ, ਤੇ ਉਦੋਂ ਅਸੀਂ 5-7 ਫਾਰਮਰ ਇਕੱਠੇ ਪਨੀਰੀ ਮੰਗਾ ਲੈਂਦੇ ਹਾਂ।
ਹੂੰ। ਠੀਕ ਹੈ।
ਕਹਿਣ ਦਾ ਮਤਲਬ ਜੇ ਅਸੀਂ ਇਕੱਲੇ ਇਕੱਲੇ ਮੰਗਾਈਏ ਸਾਨੂੰ ਟਰਾਂਸਪੋਰਟ ਕੋਸਟ ਬਹੁਤ ਪੈ ਜਾਂਦੀ ਆ, ਉਹਦੇ ਕਰਕੇ ਅਸੀਂ ਉੱਧਰੋਂ ਮੰਗਾ ਲੈਂਦੇ ਹਾਂ ਤੇ ਉਹ ਜਿਹੜੀ ਵੈਰਾਈਟੀ ਸਾਨੂੰ ਜ਼ਰੂਰਤ ਹੁੰਦੀ ਆ, ਹੁਣ ਕਣਕ ਵੱਢ ਕੇ ਉਹ ਲਾਵਾਂਗੇ।
ਠੀਕ ਹੈ। ਅੱਛਾ ਬਈ, ਕਲਕੱਤੇ ਤੋਂ ਫਿਰ ਬਈ ਕਿਵੇਂ ਆਉਂਦੀ ਹੈ ਪਨੀਰੀ? ਪਹਿਲਾਂ ਆਰਡਰ ਦਿੰਦੇ ਹੋ, ਬਾਈ ਏਅਰ ਆਉਂਦੀ ਹੈ ਜਾਂ ਕਿਵੇਂ ਆਉਂਦੀ ਹੈ ਜੀ?
ਸਰਦੀ ਦੇ ਵਿੱਚ ਟ੍ਰੇਨ ਤੇ ਆ ਜਾਂਦੀ ਜਦੋਂ ਮੌਸਮ ਥੋੜ੍ਹਾ ਜਿਹਾ ਠੀਕ ਹੁੰਦਾ, ਬਰਫ਼ ਲੱਗੀ ਹੁੰਦੀ ਹੈ ਬਾਕਸ ਦੇ ਵਿੱਚ।
ਹਾਂਜੀ।
ਤੇ ਜਦੋਂ ਗਰਮੀ ਹੋ ਜਾਂਦੀ ਆ ਉਦੋਂ ਬਾਏ ਏਅਰ ਹੁੰਦੀ ਆ, ਕਿਉਂਕਿ ਫਿਰ ਉਹ 4-5 ਘੰਟਿਆਂ 'ਚ ਇੱਧਰ ਆ ਜਾਂਦੀ ਹੈ ਤੇ 4-5 ਘੰਟੇ ਆਪਾਂ ਨੂੰ ਮੋਹਾਲੀ ਤੋਂ ਵਾਪਸ ਆਉਣ 'ਤੇ ਇੱਥੇ ਲੱਗਦੇ ਆ।
ਹੂੰ। ਠੀਕ ਹੈ।
ਅਸੀਂ 10-12 ਘੰਟਿਆਂ 'ਚ ਆ ਜਾਂਦੇ ਹਾਂ ਤੇ ਤਾਜ਼ੀ ਤਾਜ਼ੀ ਲੱਗ ਜਾਂਦੀ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਬਈ ਇੰਨੇ ਸਾਲਾਂ ਦੇ ਵਿੱਚ ਫੁੱਲਾਂ ਦੀ ਖੇਤੀ ਦੇ ਵਿੱਚ ਕੀ ਤਜਰਬੇ ਹੋਏ ਆ, ਕੀ ਸਿੱਖਿਆ ਆਪਾਂ ਹਨਾ? ਕਿਉਂਕਿ ਕੋਈ ਵੀ ਫਸਲ ਆ ਕਿਸਾਨ ਲਾਉਂਦਾ ਆਮਦਨ ਦੇ ਲਈ ਵੀ ਆਪਾਂ ਨੂੰ ਆਮਦਨ ਚੰਗੀ ਹੋਵੇ। ਸਬਜ਼ੀਆਂ ਦੀ ਖੇਤੀ ਦੇ ਵਿੱਚ ਵੀ ਬਹੁਤ ਕਿਸਾਨ ਆ, ਤੁਹਾਡੇ ਵਾਲੇ ਪਾਸੇ ਵੀ ਬਹੁਤ ਕਿਸਾਨ ਆ, ਵੀ ਚੰਗਾ ਮੰਦਾ ਇਹ ਕੰਮਾਂ 'ਚ ਆਉਂਦਾ ਰਹਿੰਦਾ। ਤੁਸੀਂ ਕੀ ਸਿੱਖਿਆ ਵੀ ਜੇ ਆਪਾਂ ਸੇਫ ਰਹਿ ਕੇ ਚੱਲਣਾ ਹੈਗਾ ਤਾਂ ਰਕਬਾ ਕਿੰਨਾ ਕੁ ਬੰਦੇ ਨੂੰ ਰੱਖਣਾ ਚਾਹੀਦਾ, ਵੀ ਵੱਧ ਰਕਬਾ ਨਾ ਹੋਵੇ, ਡਿਮਾਂਡ ਵੀ ਬਣੀ ਰਹੇ, ਰੇਟ ਵੀ ਆਪਣਾ ਬਣਿਆ ਰਹੇ, ਹਨਾ? ਕੀ ਸਿੱਖਿਆ ਆਪਾਂ ਜੀ?
ਰਕਬਾ ਇਹਦੇ ਵਿੱਚ ਜਦੋਂ ਆਪਾਂ ਫੁੱਲਾਂ ਦੀ ਖੇਤੀ ਲਾਉਣੇ ਆ, ਇੱਕ ਤਾਂ ਗਰਮੀ ਦੇ ਵਿੱਚ ਨਾ ਕਰਨ ਜ਼ਿਆਦਾ ਫਾਰਮਰ, ਇਕੱਠਾ ਰਕਬਾ ਨਾ ਲਾਉਣ, ਕਿਉਂਕਿ ਗਰਮੀ ਦੇ ਵਿੱਚ ਜਦੋਂ 2-4 ਕਿੱਲੇ ਲਾ ਲੈਣਗੇ ਪਹਿਲੀ ਵਾਰੀ, ਪੁਰਾਣੇ ਫਾਰਮਰ ਤਾਂ ਚਾਹੇ ਕਿੰਨਾ ਵੀ ਰਕਬਾ ਲਾ ਲੈਣ, ਐਕਸਪਰਟ ਹੋ ਗਏ ਆ ਜੋ ਵੀ, ਜੋ ਨਵਾਂ ਫਾਰਮਰ ਆਉਣਾ ਚਾਹੁੰਦਾ ਉਹ ਘੱਟ ਰਕਬੇ ਤੋਂ ਸ਼ੁਰੂ ਕਰ ਲੇ।
ਹੂੰ। ਜੀ। ਹੂੰ। ਜੀ। ਜੀ।
ਤੇ ਪਹਿਲ ਤਾਂ ਉਹ ਸਰਦੀ ਦੇ ਵਿੱਚ ਜਿਹੜੀ ਜਾਫਰੀ ਹੈਗੀ ਉਹਨੂੰ ਦੇਵੇ, ਕਿਉਂਕਿ ਬਹੁਤ ਈਜ਼ੀ ਹੋ ਜਾਂਦੀ ਹੈ।
ਜੀ।
ਇਹਦਾ ਬੂਟਾ ਖਾਲੀ ਦੇ ਵਿੱਚ ਡਿੱਗ ਵੀ ਪਵੇ ਨਾ ਲਾਉਂਦਿਆਂ ਤੋਂ, ਉਹ ਵੀ ਹਰਾ ਹੋ ਜਾਂਦਾ।
ਹਾਂਜੀ।
ਤੇ ਇਹਨੂੰ ਪਾਣੀ ਦੀ ਵੀ ਘੱਟ ਸਰਦੀ ਦੇ ਵਿੱਚ ਜਿਵੇਂ ਕਣਕ ਨੂੰ ਜ਼ਰੂਰਤ ਹੁੰਦੀ ਹੈ ਪਾਣੀ ਦੀ, ਓਨਾ ਕੀ ਇਹਨੂੰ ਪਾਣੀ ਦੀ ਜ਼ਰੂਰਤ ਹੁੰਦੀ ਆ।
ਜੀ। ਹੂੰ। ਜੀ।
ਨੰਬਰ 2, ਬਾਕੀ ਇਹ ਜਿਵੇਂ ਆਪਾਂ ਆਖਿਆ ਵੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਧਿਆਨ ਰੱਖਣ ਯੋਗ ਇਹ 'ਚ ਆਹੀ ਗੱਲ ਆ ਕਿ ਇਹਨੂੰ ਇਕੱਠਾ ਇੱਕੋ ਵੈਰਾਈਟੀ ਨਾ ਲਾਓ। ਜਿਵੇਂ ਸਰਦੀ ਵਾਲੀ ਵੈਰਾਈਟੀ ਇੱਕ, ਇਹਦੇ ਵਿੱਚ ਦੀਵਾਲੀ ਵਾਲੀ ਵੈਰਾਈਟੀ ਆਉਂਦੀ ਆ, ਉਹ ਵੀ ਲਾਈ ਜਾਵੇ।
ਠੀਕ ਹੈ ਜੀ। ਹਾਂਜੀ।
ਦੀਵਾਲੀ ਤੋਂ ਇਸ ਵਾਰੀ ਜਿਹੜੀ ਦੀਵਾਲੀ ਆਊਗੀ ਅਗੇਤੀ ਆਊਗੀ, ਉਦੋਂ ਨੂੰ ਫੁੱਲ ਉਹਦਾ ਸਟਾਰਟ ਨਹੀਂ ਹੋਣਾ, ਥੋੜ੍ਹਾ ਜਿਹਾ ਲੇਟ ਜਾਊਗਾ।
ਹੂੰ।
ਕਈ ਵਾਰੀ ਦੀਵਾਲੀ ਲੇਟ ਹੁੰਦੀ ਆ, ਉਦੋਂ ਉਹਦਾ ਫੁੱਲ ਬਹੁਤ ਮੌਕੇ 'ਤੇ ਆ ਜਾਂਦਾ।
ਜੀ। ਜੀ।
ਅਤੇ ਉਸ ਤੋਂ ਬਾਅਦ ਕਿਹੜੀ ਆਪਣੇ ਅਕਤੂਬਰ 'ਚ ਲੱਗਦੀ ਆ ਵੈਰਾਈਟੀ, ਉਹ ਆ ਜਾਂਦੀ ਆ, ਨਵੰਬਰ ਵਾਲੀ ਵੈਰਾਈਟੀ ਆ ਜਾਂਦੀ ਆ।
ਹੂੰ।
ਇਸ ਤਰ੍ਹਾਂ ਥੋੜ੍ਹੀ ਥੋੜ੍ਹੀ।